ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ video ਜੀ ਬਹੁਤ ਇੱਕ ਖਾਸ ਆ ਤੇ ਤੁਸੀਂ ਜ਼ਰੂਰ ਧਿਆਨ ਦੇ ਨਾਲ ਸੁਣਨਾ ਤੇ ਪੂਰੀ video ਨੂੰ ਦੇਖਣਾ ਤੇ ਸੁਣਨਾ। ਤੇ ਮੇਰੀ video ਨੂੰ ਚੱਲਦੇ ਚੱਲਦੇ ਤੁਸੀਂ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਨਹੀਂ ਕੀਤਾ ਤਾਂ। ਜੇ ਕੀਤਾ ਹੈ ਤਾਂ ਫਿਰ ਲਾਈਕ ਤੇ ਸ਼ੇਅਰ ਜ਼ਰੂਰ video ਕਰ ਦਿਓ। ਅੱਜ ਦੀ video ਹੈ ਜੀ ਆਪਣੀ ਵੀ ਜੇ ਤੁਸੀਂ ਹਜ਼ੂਰ ਸਾਹਿਬ ਪਹਿਲੀ ਵਾਰ ਚੱਲੇ ਹੋ ਤਾਂ ਕਿਹਨਾਂ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ, ਉੱਥੇ ਕਿਸ ਤਰ੍ਹਾਂ ਜਾਣਾ, ਹਨਾ। ਬਾਕੀ ਇਹ ਹੈਗਾ ਵੀ ਦੇਖੋ, ਪਹਿਲਾਂ ਆਪਾਂ ਜਿਸ ਤੋਂ ਸਟਾਰਟਿੰਗ ਤੋਂ ਆਪਾਂ ਸ਼ੁਰੂ ਕਰਦੇ, ਸ਼ੁਰੂ ਤੋਂ ਸ਼ੁਰੂ ਕਰਦੇ ਹਾਂ ਵੀ ਜਿਸ ਤਰ੍ਹਾਂ ਵੀ ਆਪਾਂ ਪਹਿਲਾਂ ਟਿਕਟ ਤਾਂ ਚਲੋ ਬੁੱਕ ਹੋ ਗਈ ਆਪਣੀ, ਤੇ ਫਿਰ ਆਪਾਂ ਕਿਹੜੀ ਡੇਟ ਤੇ ਜਾਣਾ, ਆਪਾਂ ਆਪਣੇ ਸਟੇਸ਼ਨ ਤੋਂ ਚੱਲੇ ਹਾਂ। ਉਹ ਜਦੋਂ ਤੁਸੀਂ ਟ੍ਰੇਨ ਵਿੱਚ ਜਾਣਾ ਆ, ਤੁਸੀਂ ਆਪਣੇ ਸਮਾਨ ਦਾ ਬਹੁਤ ਧਿਆਨ ਰੱਖਣਾ ਆ, ਕਿਉਂਕਿ ਜਦੋਂ ਆਪਾਂ ਰਾਤ ਹੁੰਦੀ ਆ, ਕਿਉਂਕਿ ਰਾਤ ਤਾਂ ਆਪਾਂ ਨੂੰ ਲੱਗ ਹੀ ਜਾਂਦੀ ਹੈ। ਜੇ ਆਪਾਂ ਪੰਜਾਬ ਤੋਂ ਜਾ ਰਹੇ ਹਾਂ ਤਾਂ ਆਪਾਂ ਨੂੰ ਰਾਤ ਤਾਂ ਲੱਗਣੀ ਲੱਗਣੀ ਆ। ਤੇ ਤੁਸੀਂ ਆਪਣੇ ਸਮਾਨ ਦਾ ਬਹੁਤ ਧਿਆਨ ਰੱਖਣਾ ਆ। ਉੱਥੇ ਛੋਟੀਆਂ ਛੋਟੀਆਂ ਜੰਜੀਰਾਂ ਜਿਹੀਆਂ ਮਿਲ ਜਾਂਦੀਆਂ ਆ, ਜਿਹਦੇ ਨਾਲ ਆਪਾਂ ਆਪਣੇ ਸਮਾਨ ਨੂੰ ਲੌਕ ਕਰ ਸਕਦੇ ਆ। ਬਾਹਲੀ ਗੱਲ ਇਹ ਆ ਵੀ ਜਦੋਂ ਮੈਂ ਪਹਿਲੀ ਵਾਰੀ ਗਈ ਸੀ ਹਜ਼ੂਰ ਸਾਹਿਬ, ਮੈਂ ਤਾਂ ਕੀ ਕੀਤਾ ਸੀ, ਆਪਣਾ ਜਿੰਨੇ ਜਾਣੇ ਵੀ ਅਸੀਂ ਹੈਗੇ ਸੀਗੇ, ਸਾਰਿਆਂ ਦਾ ਸਮਾਨ ਮੈਂ ਆਪਣਾ ਉੱਪਰਲੀ ਸੀਟ ਤੇ ਰੱਖ ਕੇ ਤੇ ਆਪ ਉਸ ਸੀਟ ਤੇ ਲੰਮੀ ਪੈ ਗਈ ਸੀ, ਕਿਉਂਕਿ ਵੀ ਫਿਰ ਮੈਨੂੰ ਇਹ ਸੀ ਵੀ ਬੱਚੇ ਆਪਣੇ ਜਿੱਦਾਂ ਮਰਜ਼ੀ ਤੁਰੇ ਫਿਰਨ, ਜਿੱਥੇ ਮਰਜ਼ੀ ਲੰਮੇ ਪੈਣ, ਹਨਾ। ਤੇ ਆਪਣੇ ਸਮਾਨ ਦਾ ਬਿਲਕੁਲ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਧਿਆਨ ਰੱਖਣਾ ਆ, ਕਿਉਂਕਿ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ। ਤੇ ਦੂਸਰੀ ਗੱਲ ਇਹ ਆ ਵੀ ਆਪਾਂ ਕਈ ਵਾਰੀ ਟ੍ਰੇਨਾਂ ਦਾ ਖਾਣਾ ਜਿਹੜਾ ਖਾਣਾ ਪਸੰਦ ਨਹੀਂ ਕਰਦੇ, ਦੁਨੀਆ ਤਾਂ ਬਹੁਤ ਖਾਂਦੀ ਆ, ਪਰ ਜਿੱਦਾਂ ਮੈਨੂੰ ਤਾਂ ਟ੍ਰੇਨ ਦਾ ਖਾਣਾ ਵਧੀਆ ਨਹੀਂ ਲੱਗਦਾ ਹੈਗਾ, ਕਿਉਂਕਿ ਮੈਨੂੰ ਇਹ ਹੁੰਦਾ ਵੀ ਪਤਾ ਨਹੀਂ ਉਹ ਕਿੱਦਾਂ ਬਣਿਆ ਹੋਊਗਾ, ਕਿੱਦਾਂ ਨਹੀਂ ਬਣਿਆ ਹੋਊਗਾ। ਤੇ ਤੁਸੀਂ ਆਪਣਾ ਜਿੰਨਾ ਕੁ ਵੀ ਹੋ ਸਕੇ ਵੀ ਜਿੱਦਾਂ ਹੁਣ ਗਰਮੀ ਦਾ ਮੌਸਮ ਚੱਲਦਾ ਆ, ਕੋਈ ਆਪਣੀ ਸੁੱਕੀ ਸਬਜ਼ੀ ਬਣਾ ਲਓ, ਫੁਲਕੇ ਲੈ ਲਓ ਨਾਲ, ਤੇ ਫਿਰ ਆਪਣਾ ਇੱਕ ਦਿਨ ਦਾ ਖਾਣਾ ਤਾਂ ਤੁਸੀਂ ਲੈ ਕੇ ਹੀ ਜਾਓ। ਪਾਣੀ ਵੀ ਹੋ ਸਕੇ ਤਾਂ ਪਾਣੀ ਵੀ ਲੈ ਜਾਓ, ਚਲੋ ਪਾਣੀ ਤਾਂ ਮਿਲ ਹੀ ਜਾਂਦਾ ਆ, ਤੇ ਪਾਣੀ ਵੀ ਆਪਾਂ ਲੈ ਕੇ ਪੀ ਸਕਦੇ ਆ ਮੁੱਲ। ਤੇ ਕਈ ਵਾਰੀ ਟ੍ਰੇਨਾਂ ਦੇ ਵਿੱਚ ਲੰਗਰ ਵੀ ਲੱਗਾ ਹੁੰਦਾ ਆ। ਆਪਾਂ ਵੈਸੇ ਤਾਂ ਉਹ ਕਹਿੰਦੇ ਆ ਵੀ ਕਿਸੇ ਤੋਂ ਚੀਜ਼ ਲੈ ਕੇ ਨਹੀਂ ਖਾਣੀ, ਤੇ ਕਈ ਲੰਗਰ ਨੂੰ ਆਪਾਂ ਮਨਾ ਨਹੀਂ ਕਰਦੇ ਹੈਗੇ, ਉਹ ਤੁਹਾਡੀ ਮਰਜ਼ੀ ਆ, ਤੁਸੀਂ ਲੰਗਰ ਲੈਣਾ ਆ ਜਾਂ ਨਹੀਂ ਲੈਣਾ, ਹਨਾ, ਉਹ ਤੁਹਾਡੀ ਮਰਜ਼ੀ ਆ। ਵੈਸੇ ਆਪਣਾ ਸਮਾਨ ਤੁਸੀਂ ਖਾਣ ਪੀਣ ਦਾ ਸਮਾਨ ਥੋੜ੍ਹਾ ਬਹੁਤਾ ਜ਼ਰੂਰ ਨਾਲ ਲੈ ਕੇ ਜਾਓ। ਤੇ ਫਿਰ ਅੱਗੇ ਆ ਗਏ ਜੀ, ਜਿੱਦਾਂ ਹਨਾ ਦਿੱਲੀ ਜਾ ਕੇ ਲੰਗਰ ਜ਼ਰੂਰ ਉੱਥੇ ਮਿਲਦਾ ਆ, ਤੁਸੀਂ ਜੇ ਉਹ ਲੈਣਾ ਚਾਹੋ ਤਾਂ ਉਹ ਵੀ ਲੈ ਸਕਦੇ ਆ। ਫਿਰ ਆਪਣਾ ਤੁਸੀਂ ਜੇਬ ਕਤਰਿਆਂ ਤੋਂ ਜਿੱਦਾਂ ਬਚ ਕੇ ਰਹਿਣਾ ਆ, ਕੋਈ ਵੀ ਸਟੇਸ਼ਨ ਆ ਜਾਂਦਾ ਆ ਨਾ, ਤੇ ਤੁਸੀਂ ਆਪਣਾ ਮਤਲਬ ਬਹੁਤ ਚੁਕੰਨੇ ਰਹਿਣਾ ਆ। ਜਿਹੜੇ ਜੇਬ ਕਤਰੇ ਜ਼ਿਆਦਾ ਸਟੇਸ਼ਨ ਤੇ ਹੀ ਮਿਲਦੇ ਆ, ਕਿਉਂਕਿ ਉਹ ਸਟੇਸ਼ਨ ਤੇ ਗੱਡੀ ਖੜ੍ਹੀ ਹੁੰਦੀ ਆ ਤਾਂ ਆਪਾਂ ਖਿੜਕੀਆਂ ਦੇ ਵਿੱਚ ਆਪਾਂ ਫੋਨ ਲੈ ਕੇ ਬਹਿ ਜਾਂਦੇ ਆ, ਤੇ ਉਹ ਫੋਨ ਲੈ ਕੇ ਜਿਹੜੇ ਆ ਚੀਜ਼ਾਂ ਲੈ ਕੇ ਦੌੜ ਜਾਂਦੇ ਆ। ਆਪਣੇ ਫੋਨਾਂ ਦਾ, ਪਰਸਾਂ ਦਾ ਖਾਸ ਖਿਆਲ ਰੱਖਣਾ ਆ। ਜਦੋਂ ਜੀ ਆਪਾਂ ਨੰਦੇੜ ਸਾਹਿਬ, ਹਜ਼ੂਰ ਸਾਹਿਬ ਨੰਦੇੜ ਪਹੁੰਚ ਜਾਂਦੇ ਆ ਜੀ, ਉੱਥੇ ਜਾ ਕੇ ਟ੍ਰੇਨ ਰੁਕਦੀ ਆ ਤੇ ਤੁਸੀਂ ਉੱਥੋਂ ਆਟੋ ਲੈ ਕੇ ਜਾਂ ਉੱਥੋਂ ਗੱਡੀਆਂ ਵੀ ਲੱਗੀਆਂ ਹੋਈਆਂ, ਬੱਸਾਂ ਵੀ ਲੱਗੀਆਂ ਹੋਈਆਂ ਫ੍ਰੀ ਜਿਹੜੀਆਂ ਗੁਰਦੁਆਰਾ ਸਾਹਿਬ ਜਾਂਦੀਆਂ ਆ, ਤੇ ਤੁਸੀਂ ਜਾ ਸਕਦੇ ਆ। ਫਿਰ ਅੱਗੇ ਜੀ ਜਦੋਂ ਆਪਾਂ ਲੰਗਰ ਸਾਹਿਬ ਗੁਰਦੁਆਰੇ ਜਾਣਾ ਆ, ਤੁਸੀਂ ਸਰਾਂ ਵਿੱਚ ਵੀ ਰਹਿ ਸਕਦੇ ਆ ਤੇ ਉੱਥੇ ਆਪਾਂ ਨੂੰ ਹੋਟਲ ਵੀ ਜਿਹੜੇ ਆ ਉਹ ਵੀ ਮਿਲ ਜਾਂਦੇ ਆ, ਜਿਹੜੇ ਕਿ ਬਹੁਤ ਸਾਫ਼ ਸੁਥਰੇ ਹੁੰਦੇ ਆ ਤੇ ਕਿਰਾਇਆ ਵੀ ਕੋਈ ਜ਼ਿਆਦਾ ਨਹੀਂ ਹੁੰਦਾ। ਤੇ ਉਹ ਆਧਾਰ ਕਾਰਡ ਲੈਂਦੇ ਆ, ਮੈਂਬਰ ਪੁੱਛਦੇ ਆ ਕਿੰਨੇ ਆ, ਕਿੰਨੇ ਦਿਨ ਤੁਸੀਂ ਰਹਿਣਾ ਆ, ਤੇ ਉਹ ਫਿਰ ਆਪਾਂ ਨੂੰ ਜਿਹੜਾ ਆ ਕਮਰਾ ਦੇ ਦਿੰਦੇ ਆ। ਮੈਂਬਰਾਂ ਦੇ ਹਿਸਾਬ ਨਾਲ ਕਮਰਾ ਉਹ ਆਪਾਂ ਨੂੰ ਦੇ ਦਿੰਦੇ ਆ। ਜੇ ਤੁਸੀਂ ਸਰਾਂ ਦੇ ਵਿੱਚ ਰਹਿਣਾ ਆ, ਸਰਾਂ ਦੇ ਵਿੱਚ ਇਹ ਹੋ ਜਾਂਦਾ ਆ ਵੀ ਆਪਾਂ ਨੂੰ ਹਨਾ ਆਪਣੇ ਸਮਾਨ ਦੀ ਜ਼ਿੰਮੇਵਾਰੀ ਬਹੁਤ ਰੱਖਣੀ ਪੈਂਦੀ ਆ। ਵੀ ਫਿਰ ਉਹਨਾਂ ਨੇ ਕਹਿੰਦੇ ਹੁੰਦੇ ਉਹ ਸਰਾਂ ਜਿਹੜੀ ਆ ਕਹਿ ਦਿੰਦੇ ਆ ਵੀ ਆਪਣਾ ਸਮਾਨ ਲਓ ਤੇ ਤੁਸੀਂ ਜਿਸ ਤਰ੍ਹਾਂ ਵੀ ਹੈਗਾ ਆ, ਵੀ ਫਿਰ ਉਹਨਾਂ ਨੇ ਬੰਦ ਕਰਨਾ ਹੁੰਦਾ ਆ ਤੇ ਟਾਈਮ ਦੇ ਨਾਲ ਉੱਥੋਂ ਨਿਕਲਣਾ ਪੈਂਦਾ ਆ। ਤੇ ਕਮਰੇ ਦੇ ਵਿੱਚ ਆਪਾਂ ਕਹਿੰਦੇ ਹੁੰਦੇ ਆਪਣਾ ਸਮਾਨ ਲੌਕ ਕਰਾਂਗੇ ਤੇ ਜਿੱਦਾਂ ਮਰਜ਼ੀ ਆਪਾਂ ਗੁਰਦੁਆਰਾ ਸਾਹਿਬ ਦੇਖਾਂਗੇ। ਦੇਖੋ ਜੀ, ਗੁਰਦੁਆਰਾ ਸਾਹਿਬ ਉੱਥੇ ਬਹੁਤ ਦੇਖਣ ਵਾਲੇ ਆ, ਉੱਥੇ ਲੰਗਰਾਂ ਦਾ ਪ੍ਰਬੰਧ ਬਹੁਤ ਆ, ਰੋਟੀ ਪਾਣੀ ਦਾ ਕੋਈ ਖਰਚਾ ਨਹੀਂ ਹੈਗਾ ਤੇ ਤੁਸੀਂ ਲੰਗਰ ਪਾਣੀ ਛਕ ਕੇ ਜੇ ਆਪਣੀ ਯਾਤਰਾ ਜਿਹੜੀ ਆ ਤੁਸੀਂ ਕਰ ਸਕਦੇ ਆ। ਲੰਗਰ ਤਾਂ ਇੰਨੇ ਵਧੀਆ ਆ ਨਾ ਜੀ, ਬਹੁਤ ਜ਼ਿਆਦਾ। ਤੁਸੀਂ ਇੱਕ ਵਾਰੀ ਜਾਓਗੇ, ਤੁਸੀਂ ਫਿਰ ਕਹੋਗੇ ਕਿ ਮੈਂ ਤਾਂ ਫਿਰ ਹਜ਼ੂਰ ਸਾਹਿਬ ਜਾਣਾ ਆ। ਉੱਥੇ ਕੋਈ ਵੀ ਚੜ੍ਹਾਈਆਂ ਤਰਾਈਆਂ ਦਾ ਜਿੱਦਾਂ ਨਹੀਂ ਹੈਗਾ ਵੀ ਚੜ੍ਹਾਈ ਨਹੀਂ ਹੈਗੀ, ਬਿਲਕੁਲ ਵਧੀਆ ਆ, ਕੋਈ ਵੀ ਜਾ ਸਕਦਾ ਆ। ਇਹ ਨਹੀਂ ਹੈਗਾ ਵੀ ਉੱਥੇ ਚੜ੍ਹਾਈਆਂ ਹੋਣਗੀਆਂ ਆਪਾਂ ਨਹੀਂ ਜਾ ਸਕਦੇ, ਜਾ ਸਕਦੇ ਆ। ਤੇ ਤੁਸੀਂ ਨਾਨਕ ਝੀਰੇ ਜ਼ਰੂਰ ਦਰਸ਼ਨ ਕਰਕੇ ਆਉਣੇ ਆ। ਕਹਿੰਦੇ ਆ ਵੀ ਜੇ ਉੱਥੇ ਜਾਈਏ ਤਾਂ ਹੀ ਯਾਤਰਾ ਸਫਲ ਹੁੰਦੀ ਆ। ਤਾਂ ਉੱਥੋਂ ਦਾ ਜਲ ਵੀ ਲੋਕੀ ਬਹੁਤ ਲਿਆਉਂਦੇ ਆ, ਮੈਂ ਵੀ ਲੈ ਕੇ ਆਈ ਸੀ। ਦੇਖੋ ਜੀ, ਮੈਨੂੰ ਲਿਆਂਦੇ ਨੂੰ ਜਲ ਨੂੰ ਵੀ ਕਈ ਸਾਲ ਹੋ ਗਏ। ਮੈਂ ਹੁਣ ਥੋੜ੍ਹੇ ਦਿਨ ਹੋਏ ਆ ਮੈਂ ਹੁਣ ਵਰਤਿਆ ਸੀਗਾ ਤੇ ਉਹ ਜਲ ਉੱਦਾਂ ਦਾ ਉੱਦਾਂ ਹੀ ਆ, ਨਾ ਉਹਦੇ 'ਚੋਂ ਕੋਈ ਸਮੈਲ ਆਈ, ਨਾ ਉਹਦੇ ਵਿੱਚ ਕੋਈ ਹਰਿਆਈ ਜੰਮੀ। ਇਹ ਸਾਰੀ ਉਹ ਸਤਿਗੁਰੂ ਦੀ ਮਿਹਰ ਆ, ਤਾਂ ਹੀ ਇਹ ਚੀਜ਼ਾਂ ਇਸ ਤਰ੍ਹਾਂ ਰਹਿੰਦੀਆਂ, ਨਹੀਂ ਤਾਂ ਪਾਣੀ ਤਾਂ ਥੋੜ੍ਹੀ ਦਿਨ ਪਾ ਕੇ ਰੱਖ ਲਓ ਤਾਂ ਉਹਦਾ ਫਿਰ ਦੇਖ ਲਓ ਕੀ ਹਾਲ ਬਣ ਜਾਂਦਾ ਆ। ਤੇ ਆਪਣੀ ਯਾਤਰਾ ਜੀ ਤਾਂ ਹੀ ਸਫਲ ਹੁੰਦੀ ਆ ਜੇ ਆਪਾਂ ਨਾਨਕ ਝੀਰੇ ਜਾਂਦੇ ਆ ਗੁਰਦੁਆਰਾ ਸਾਹਿਬ, ਉੱਥੇ ਦਰਸ਼ਨ ਕਰਕੇ ਆਉਂਦੇ ਆ। ਮੌਸਮ ਤਾਂ ਮੇਰੇ ਹਿਸਾਬ ਨਾਲ ਜੀ ਇਦਾਂ ਦਾ ਹੀ ਆ, ਕਿਉਂਕਿ ਅਸੀਂ ਵੀ ਜੁਲਾਈ ਦੇ ਵਿੱਚ ਗਏ ਸੀ, ਮੌਸਮ ਇਦਾਂ ਦਾ ਹੀ ਆ ਜਿੱਦਾਂ ਦਾ ਇੱਧਰ ਆ। ਤੇ ਦਿੱਲੀ ਤੋਂ ਅੱਗੇ ਜਾ ਕੇ ਤੁਹਾਨੂੰ ਥੋੜ੍ਹਾ ਗਰਮੀ ਜ਼ਿਆਦਾ ਮਹਿਸੂਸ ਹੋਊਗੀ, ਪਰ ਉਸ ਤੋਂ ਅੱਗੇ ਜਾ ਕੇ ਮੌਸਮ ਜਿਹੜਾ ਆ ਇਦਾਂ ਦਾ ਹੀ ਆ। ਤੇ ਬਾਕੀ ਜੀ ਉੱਥੇ ਕੋਈ ਹੋਰ ਖਰਚਾ ਨਹੀਂ ਹੈਗਾ, ਬਸ ਟ੍ਰੇਨਾਂ ਤਾਂ ਆਪਾਂ ਇੱਥੋਂ ਹੀ ਬੁੱਕ ਕਰਾ ਲੈਂਦੇ ਆ। ਅੱਗੇ ਖਰਚਾ ਹੈਗਾ ਜਿਹੜਾ ਆਪਾਂ ਗੱਡੀ ਕਰਕੇ ਗੁਰਦੁਆਰਾ ਸਾਹਿਬ ਦੇਖਣ ਜਾਣੇ ਆ, ਆਪਾਂ ਨੂੰ 3 ਦਿਨ ਤਾਂ ਗੁਰਦੁਆਰਾ ਸਾਹਿਬ ਦੇਖਣ ਲਈ ਲੱਗ ਹੀ ਜਾਂਦੇ ਆ। ਤੇ ਇਹ ਤੁਸੀਂ ਆਪਣਾ ਇਸ ਤਰ੍ਹਾਂ ਜਿਹੜਾ ਆ ਸਾਰਾ ਆਪਣਾ ਪ੍ਰਬੰਧ ਕਰਕੇ ਜਾਣਾ ਆ ਜੀ। ਤੇ ਤੁਹਾਨੂੰ ਇਹ video ਮੇਰੀ ਕਿੱਦਾਂ ਦੀ ਲੱਗੀ, ਮੇਰੀ ਇਹ ਜਾਣਕਾਰੀ ਜਿੰਨੀ ਕੁ ਮੈਨੂੰ ਪਤਾ ਸੀ ਉਨੀ ਕੁ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ। ਇਹ ਤੁਹਾਨੂੰ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਮਿਲਦੇ ਹਾਂ ਜੀ ਅਗਲੀ video ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।